ਗਲ ਜੋੜਾ ਰੇਸ਼ਮ ਬਾਬਦੀ ਦਸਤਾਰ, ਜੁੱਤੀ ਤਿੱਲੇਦਾਰ ਬਣਾਉਂਦਾ ਟੌਰ ਦਸਣ ਲਈ ਔਰ ਕਲੇ ਕਈ ਕਲ ਤੰਗਰੂ ਕਰ ਜਾਣਾ। ਲੱਕ ਲਗੀ ਹੀਰਿਆਂ ਦੀ ਪੈਨ ਕੇ ਮਾਲਾ, ਕਰਨ ਵਖਾਲ ਦਸਣ ਲਈ ਸ਼ਾਨ ਮਤਾ ਅਪਮਾਨ, ਜੜੇ ਕਈ ਜੜਤਾ ਰੋਬ ਵਖਾਣਾ।
ਉਹ ਕਈ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀ ਪਈ ਕੇ ਮਨੂਗਾ ਹਾਰ ਕਰੂ ਸਰਕਾਰ ਸੋਦੀ ਗਲਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਹੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼ ਸ਼ਾਹੀ ਦਰਵੇਸ਼, ਹੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼ ਸ਼ਾਹੀ ਦਰਵੇਸ਼, ਮੱਥੇ ਤੇ ਢਲਕਨ ਰਾਲੀ ਝਲਕ ਤੇਲ ਜਿਉਂ ਪਾਨ ਮਾਰਦਾ ਚਮਕਾਂ, ਸਿਰ ਕਲਗੀ ਸੌਂਦੀ ਏ ਹੀਰਿਆਂ ਜੜੀ ਮੋਤੀਆਂ ਮੜੀ, ਨੈਣਾਂ ਵਿੱਚ ਮਸਤੀ ਅਗੰਮੀ ਹਸਤੀ, ਸੋਲੇ ਸੁਲਤਾਨ ਮਾਰਦੇ ਦਮਕਾਂ।
ਹੋ ਚੱਲ ਪਰਿਵਾਰ ਵਿੱਚੋਂ ਨਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਚਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਤੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।